ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਕਬੂਤਰਾਂ ਦਾ ਹਰ ਤਰ੍ਹਾਂ ਦਾ ਸਮਾਨ ਮੁਕੇਰੀਆਂ ਸ਼ਹਿਰ ਦੇ ਵਿੱਚ, ਠੀਕ ਆ ਜੀ, ਮਿਲ ਜਾਂਦਾ ਆ। ਕੁਝ ਭਰਾ ਜਿਨ੍ਹਾਂ ਨੂੰ ਨਹੀਂ ਸੀ ਪਤਾ, ਦੱਸ ਦਈਏ, ਆਪਣੇ ਕੋਲ ਹਰ ਤਰ੍ਹਾਂ ਦਾ ਸਮਾਨ ਇੱਥੇ ਮਿਲਦਾ ਆ ਕਬੂਤਰਾਂ ਦਾ। ਇਹ ਕਬੂਤਰਾਂ ਦੇ ਬੈਠਣ ਵਾਲੇ ਪੈਚ, ਐਗ ਬੋਲਾਂ, ਠੀਕ ਆ, ਤੇ ਕਲਰ ਵੀ ਹਰ ਤਰ੍ਹਾਂ ਦਾ ਆਪਣੇ ਕੋਲ ਹੈਗਾ ਆ, ਠੀਕ ਆ। ਪਾਈਪਾਂ, ਪਿੰਜਰੇ, ਛਤਰੀਆਂ, ਦੋ ਫੁੱਟ, ਢਾਈ ਫੁੱਟ, ਜੋਟਾਂ, ਪਿੰਜਰੇ, ਟਰੇਆਂ ਜਿਹੜੀਆਂ ਹਰ ਤਰ੍ਹਾਂ ਦੀਆਂ, ਤੁਹਾਨੂੰ ਛੋਟੇ ਤੋਂ ਵੱਡਾ ਸਾਈਜ਼ ਮਿਲ ਜੂਗਾ, ਠੀਕ ਆ। ਸਪੈਸ਼ਲ ਇਹਦੇ ਵਿੱਚ ਕੁਝ ਡਿਜ਼ਾਈਨ ਵੀ ਕੀਤੀਆਂ ਹੋਈਆਂ ਆ, ਠੀਕ ਆ ਜੀ। ਕੱਪੜਾ, ਸ਼ਬਕੇ, ਇਹ ਸਾਰਾ ਮਟੀਰੀਅਲ ਸਾਡੇ ਕੋਲ ਅਵੇਲੇਬਲ ਆ। ਜਿਹੜੇ ਵੀ ਕਿਸੇ ਵੀ ਭਰਾ ਨੂੰ ਚਾਹੀਦਾ ਹੋਵੇ, ਉਹ ਆਪਣੇ ਨਾਲ ਜਿਹੜਾ ਹੈਗਾ ਉਹ ਸੰਪਰਕ ਕਰਕੇ ਲੈ ਸਕਦਾ। ਮੁਕੇਰੀਆਂ ਦੇ ਵਿੱਚ ਟੁੰਡੇ ਦੇ ਪੈਟਰੋਲ ਪੰਪ ਦੇ ਲਾਗੇ ਕਤਨਾ ਬੇਕਰੀ, ਇਹ ਵੀ ਲਾਗੇ ਆ। ਤੇ ਕਲਰ ਸਾਡੇ ਕੋਲ ਹਰ ਤਰ੍ਹਾਂ ਦਾ ਅਵੇਲੇਬਲ ਆ, ਠੀਕ ਆ ਜੀ। ਸਟਾਕ ਪੂਰਾ ਆ। ਜਿਹੜੇ ਵੀ ਕਿਸੇ ਵੀ ਭਰਾ ਨੂੰ ਜ਼ਰੂਰਤ ਹੋਵੇ, ਉਹ ਆਪਣੇ ਨਾਲ ਸੰਪਰਕ ਕਰ ਸਕਦਾ। ਇਹ ਇੱਕ ਸਪੈਸ਼ਲ ਟਰੇਆਂ ਬਣਾਈਆਂ ਬਾਈ, ਕੁਝ ਜਿੱਦਾਂ ਜਾਲੀ ਦੇ ਵਿੱਚ ਰੱਖਣੀਆਂ ਹੁੰਦੀਆਂ ਤੇ ਡੂੰਘੀਆਂ ਹੋਣ ਘੱਟ ਕਰਕੇ ਨਾ ਉਹਦੇ ਵਿੱਚੋਂ ਦਾਣਾ ਬਾਹਰ ਨਿਕਲਦਾ ਸੀ। ਇਹ ਆਪਾਂ ਬਾਈ ਇੱਕ ਇੰਚ ਡੂੰਘੀ ਜ਼ਿਆਦਾ ਬਣਵਾਈ ਆ, ਠੀਕ ਆ ਜੀ, ਡੋਲੀਆਂ ਦੇ ਵਿੱਚ ਰੱਖਣ ਵਾਸਤੇ। ਜੇਕਰ ਕਿਸੇ ਭਰਾ ਨੂੰ ਜ਼ਰੂਰਤ ਹੋਏ ਇਹਨਾਂ ਟਰੇਆਂ ਦੀ, ਇਹ ਵੀ ਆਪਣੇ ਕੋਲ ਲੈ ਸਕਦਾ ਹੈ। ਸਪੈਸ਼ਲ ਇੱਕ ਨੰਬਰ ਚਾਦਰ ਦੀਆਂ ਜਿਹੜੀਆਂ ਡਿਜ਼ਾਈਨ ਕੀਤੀਆਂ ਗਈਆਂ ਬਾਈ ਜੀ। ਤੁਹਾਨੂੰ ਇੱਕ ਹੋਰ ਚੀਜ਼ ਦੱਸ ਦਿੰਨੇ ਆ, ਕਿਉਂਕਿ ਡੋਲੀ ਦੇ ਵਿੱਚ ਰੱਖਣ ਵਾਸਤੇ ਬਹੁਤ ਜ਼ਿਆਦਾ ਸਮਾਨ ਜਿਹੜਾ ਸਾਨੂੰ ਚਾਹੀਦਾ ਹੁੰਦਾ ਆ। ਇਹ ਮਿੱਤਰੋ ਇੱਕ ਸਪੈਸ਼ਲ ਟਰੇ ਆਈ ਆ, ਜਿਹੜੀ ਕਿ ਹੈਂਗ ਹੋ ਜਾਂਦੀ ਆ ਜਾਲੀ ਦੇ ਨਾਲ, ਠੀਕ ਆ ਜੀ। ਆਹ ਦੇਖੋ, ਇਹਨੂੰ ਤੁਸੀਂ ਜਾਲੀ ਦੇ ਨਾਲ ਜਿਹੜਾ ਹੈਂਗ ਕਰ ਸਕਦੇ ਹੋ ਔਰ ਇਹਦੇ ਵਿੱਚੋਂ ਦਾਣਾ ਵੀ ਬਾਹਰ ਨਹੀਂ ਨਿਕਲਦਾ, ਕਿਉਂਕਿ ਬਹੁਤ ਜ਼ਿਆਦਾ ਦਾਣਾ ਜਿਹੜਾ ਹੈਗਾ ਆ ਵੇਸਟ ਹੁੰਦਾ ਸੀ, ਜਾਲੀ ਦੇ ਵਿੱਚ ਡਿੱਗ ਜਾਂਦਾ ਸੀ, ਬਿੱਠਾਂ ਦੇ ਵਿੱਚ ਰਲ ਜਾਂਦਾ ਸੀ। ਤੇ ਇਹ ਜਿਹੜੀ ਟਰੇ ਵੀ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ, ਠੀਕ ਹੈ। ਇਹਦਾ ਛੋਟਾ ਸਾਈਜ਼ ਆ, ਠੀਕ ਹੈ, ਤੇ ਸੌ ਰੁਪਏ ਦੀ ਇਹ ਟਰੇ ਆ ਮੇਰਾ ਭਰਾ ਜੇ ਕੋਈ ਲੈਣਾ ਚਾਹਵੇ। ਹੈਂਗ ਹੋ ਜਾਂਦੀ ਆ, ਡਿਜ਼ਾਈਨਿੰਗ ਬਹੁਤ ਵਧੀਆ ਕੀਤੀ ਆ ਔਰ ਉੱਪਰੋਂ ਇਹ ਜਾਲੀ ਲੱਥ ਵੀ ਜਾਂਦੀ ਆ, ਠੀਕ ਹੈ ਜੀ। ਇਹਨੂੰ ਲਾਹ ਕੇ ਤੁਸੀਂ ਆਰਾਮ ਨਾਲ ਸਾਫ਼ ਕਰ ਸਕਦੇ ਹੋ। ਤੇ ਬਾਕੀ ਵੀਰੇ ਰਿੰਗਾਂ ਆਪਣੇ ਕੋਲ ਹਰ ਤਰ੍ਹਾਂ ਦੀਆਂ ਹੈਗੀਆਂ ਆ, ਤੁਹਾਨੂੰ ਦਿਖਾ ਦਿੰਨੇ ਆ, ਠੀਕ ਹੈ ਜੀ। ਛੋਟੀਆਂ ਟਰੇਆਂ ਵੀ ਹੈਗੀਆਂ, ਜੇਕਰ ਇਹ ਜਿਹੜੀਆਂ ਹੈਗੀਆਂ ਡੋਲੀ ਚਲਾਉਣ ਵਾਲੀਆਂ, ਬਟ ਉਹਦੇ ਉੱਪਰ ਹੁਣ ਆ ਗਈ ਜਾਲੀ। ਤੇ ਜੇ ਕਿਸੇ ਭਰਾ ਨੂੰ ਸਰਿੰਜਾਂ ਚਾਹੀਦੀਆਂ ਹੋਣ, ਇਹ ਦੇਖੋ, ਇਹ ਸਪੈਸ਼ਲ ਜਿਹੜੀਆਂ ਫੀਡਿੰਗ ਵਾਸਤੇ, ਪਾਣੀ ਦੇ ਵਾਸਤੇ ਜਿਹੜੀਆਂ ਸਰਿੰਜਾਂ ਨੇ, ਇਹ ਜਿਹੜੀ ਹੈਗੀ ਆ ਬਾਈ, ਜੇ ਕੋਈ ਖਰੀਦਣਾ ਚਾਹਵੇ ਇਹ ਵੀ ਖਰੀਦ ਸਕਦਾ ਆ, ਠੀਕ ਆ। ਇਹ ਹੈਗੀ ਆ ਬਾਈ ਜੀ ਸੱਤਰ ਰੁਪਏ ਦੀ ਇੱਕ, ਜੇ ਕੋਈ ਲੈਣਾ ਚਾਹਵੇ ਇਹ ਵੀ ਮਿਲ ਜੂਗੀ, ਵੱਡੀ ਸਰਿੰਜ ਆ। ਤੇ ਆਹ ਆ ਗਈਆਂ ਰਿੰਗਾਂ ਵੀਰੇ ਆਪਣੀਆਂ, ਠੀਕ ਹੈ, ਮੁਕੇਰੀਆਂ ਸ਼ਹਿਰ ਦੇ ਵਿੱਚ, ਠੀਕ ਆ। ਸੰਪਰਕ ਕਰਕੇ ਤੁਸੀਂ ਕੁਝ ਵੀ ਖਰੀਦ ਸਕਦੇ ਹੋ। ਇਹ ਲੋਕ ਵਾਲੀਆਂ ਰਿੰਗਾਂ ਨੇ, ਦੂਜੇ ਰਿੰਗ ਵੀ ਹੈਗੇ ਨੇ, ਠੀਕ ਹੈ ਜੀ, ਪਲਾਸਟਿਕ ਵਾਲੇ। ਇਹਦੇ ਤੇ ਤੁਸੀਂ ਆਪਣਾ ਨਾਮ, ਮੋਬਾਈਲ ਨੰਬਰ ਵੀ ਲਿਖਵਾ ਸਕਦੇ ਹੋ ਮੇਰੇ ਭਰਾ, ਵਧੀਆ। ਤੇ ਇਹ ਹੈਗੇ ਆ ਫੀਡਿੰਗ ਵਾਸਤੇ ਫੀਡਰ ਵੀ ਹੈਗੇ ਨੇ, ਬੱਚਿਆਂ ਨੂੰ ਜਿਵੇਂ ਫੀਡ ਕਰਾਉਣੀ ਆ, ਇਹ ਵੀ ਤੁਸੀਂ ਖਰੀਦ ਸਕਦੇ ਹੋ। ਬਾਕੀ ਲੱਕੜ ਦੀਆਂ ਛਤਰੀਆਂ ਵੀ ਆਪਣੇ ਕੋਲ ਅਵੇਲੇਬਲ ਨੇ। ਕਿਸੇ ਤਰ੍ਹਾਂ ਦੀ ਕੋਈ ਵੀ ਚੀਜ਼ ਜਿਹੜੀ ਤੁਹਾਨੂੰ ਚਾਹੀਦੀ ਹੋਵੇ, ਉਹ ਸਾਡੇ ਨਾਲ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ। ਜੋਟਾਂ, ਪਿੰਜਰੇ ਬਾਜੀ ਵਾਲੇ, ਠੀਕ ਆ ਜੀ। ਬਾਕੀ ਜਾਲ ਜਿਹੜੇ ਹੈਗੇ ਆ ਤੁਹਾਨੂੰ ਉਹ ਵੀ ਮਿਲ ਜਾਣਗੇ। ਤੇ ਟਰੇਆਂ ਦਾ ਸਟਾਕ ਵੀ ਆਪਣੇ ਕੋਲ ਪੂਰਾ ਵੀਰੇ ਆ। ਉੱਪਰ ਹੈਗੇ ਵੱਡੇ ਜਾਲ ਪਲਾਸਟਿਕ ਵਾਲੇ, ਠੀਕ ਆ ਜੀ। ਤੇ ਕਿਸੇ ਵੀ ਭਰਾ ਨੂੰ ਜਿਹੜੀ ਵੀ ਜ਼ਰੂਰਤ ਹੋਵੇ, ਆਪਣੇ ਮੋਬਾਈਲ ਨੰਬਰ ਤੇ ਆਪ ਨੂੰ ਕਾਲ ਕਰ ਸਕਦਾ ਤੇ ਉਹ ਮੰਗਵਾ ਸਕਦਾ। ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।